ਇਸ ਪੋਡਕਾਸਟ ਤੇ ਤੁਹਾਡਾ ਸਵਾਗਤ ਤੇ ਮੈਂ ਤੁਹਾਡਾ ਆਪਣਾ ਸ਼ਾਇਰਯਾਰ। ਅੱਜ ਦੇ ਇਸ ਪ੍ਰੋਗਰਾਮ ਤੁਸੀਂ ਸੁਣੋਗੇ ਲਹਿੰਦੇ ਪੰਜਾਬ ਤੋਂ ਪੰਜਾਬੀ ਅਦਬ ਦੇ ਮਕਬੂਲ ਅਫਸਾਨਾ ਨਿਗਾਰ ਸਲੀਮ ਖ਼ਾਂ ਗਿੰਮੀ ਹੋਰਾਂ ਦੀ ਲਿਖੀ ਹੋਈ ਕਹਾਣੀ ਪਾਣੀ ਦੇ ਪਹਾੜ। ਬੇਰਾਂ ਕੰਜਰੀ ਨੇ ਰੇਸ਼ਮੀ ਸਲਵਾਰ ਚੁੱਕ ਕੇ ਗੋਰੀ ਪਿੰਨੀ ਤੇ ਖੁਰਕਿਆ ਤੇ ਫਿਰ ਬੁਰਾ ਜਿਹਾ ਮੂੰਹ ਬਣਾ ਕੇ ਸਾਰੰਗੀ ਨਵਾਜ਼ ਉਸਤਾਦ ਨੂੰ ਪੁੱਛਿਆ, ਵੇ ਉਸਤਾਦ, ਪਾਣੀ ਸਿਰੋਂ ਸਿਰ ਉਤਾਂਹ ਚੜ੍ਹਿਆ ਜਾ ਰਿਹਾ ਏ, ਥੱਲੇ ਕਦੋਂ ਉਤਰੇਗਾ? ਉਸਤਾਦ ਰਹੀਮੂ ਨੇ ਠਾਂ ਡਿੱਗਦੀਆਂ ਮੁੱਛਾਂ ਨੂੰ ਥੁੱਕ ਲਗਾ ਕੇ ਉਤਾਂਹ ਖੜ੍ਹਾ ਕੀਤਾ ਤੇ ਬੋਲਿਆ, ਜਿਉਂਦੀ ਰਵੇਂ, ਲੋਕਾਂ ਨੂੰ ਠਾਣ ਤਾਨਾ ਲਾ ਕੇ ਠਾਨਾ ਜਾਵੇਗਾ ਨਾ। ਬੇਰਾਂ ਕੰਜਰੀ ਤੋਂ ਥੋੜ੍ਹੀ ਦੂਰ ਪਰੇ ਸੈਯਦ ਲਹਿਰੀ ਸ਼ਾਹ ਦਾ ਡੇਰਾ ਸੀ। ਇੱਕ ਸੂਈ ਦੇ ਨੱਕੇ ਵਿੱਚੋਂ ਦੀ ਲੰਘ ਜਾਣ ਵਾਲੇ ਮਾੜਚੂ ਜਿਹੇ ਮੁਰੀਦ ਨੇ ਹਰੀ ਸ਼ਾਹ ਬਾਦਸ਼ਾਹ ਦੇ ਪੈਰ ਘੁੱਟਦਿਆਂ ਹੋਇਆਂ ਬੜੀ ਤਮੀਜ਼ ਨਾਲ ਪੁੱਛਿਆ, ਸ਼ਾਹ ਜੀ, ਹੜ੍ਹ ਦਾ ਪਾਣੀ ਹੌਲੀ-ਹੌਲੀ ਸਾਡੇ ਵੱਲ ਆ ਰਿਹਾ ਏ, ਇਹ ਹੌਲੀ-ਹੌਲੀ ਪਰਾਂ ਕਿਉਂ ਨਹੀਂ ਜਾਂਦਾ? ਸੈਯਦ ਲਹਿਰੀ ਸ਼ਾਹ ਬਾਦਸ਼ਾਹ ਨੇ ਅੱਖਾਂ ਪੁੱਟ ਕੇ ਦਰਿਆ ਵੱਲ ਨਜ਼ਰ ਮਾਰੀ, ਜੋ ਕਰੇ ਸੋ ਹੋ ਦਾ ਨਾਅਰਾ ਮਾਰਿਆ ਤੇ ਬੋਲਿਆ, ਪਿਆਰਿਓ, ਹੜ੍ਹ ਦੇ ਪਾਣੀ ਨੂੰ ਇਹੋ ਹੁਕਮ ਏ ਕਿ ਪਈ ਅੱਗੇ ਵਧੀ ਚੱਲ। ਇਹ ਕਹਿ ਕੇ ਪੀਰ ਜੀ ਅੱਖਾਂ ਬੰਦ ਕਰਕੇ ਫੇਰ ਜਪ ਤਪ ਵਿੱਚ ਲੱਗ ਗਏ। ਪੀਰ ਤੋਂ ਦੂਰ ਹਟਵਾਂ ਇੱਕ ਮੁਜ਼ਾਰਾ ਰੁਕਨੂਦੀਨ ਚੌਧਰੀ ਕੁਦਰਤ ਉਲਾ ਦੇ ਪੈਰਾਂ ਦੀਆਂ ਉਂਗਲਾਂ ਦੇ ਕੜਾਕੇ ਕੱਢ ਰਿਹਾ ਸੀ ਤੇ ਦਾਣਾ ਖਾਂਦੀ ਘੋੜੀ ਨੂੰ ਤੱਕ ਰਿਹਾ ਸੀ। ਕੜਾਕੇ ਕੱਢਦਾ ਉਹ ਚੌਧਰੀ ਕੁਦਰਤ ਉਲਾ ਨੂੰ ਕਹਿਣ ਲੱਗਾ, ਚੌਧਰੀ ਜੀ, ਘੋੜੀ ਸੋਹਣੀ ਏ, ਪੰਜ ਸੌ ਦੀ ਸਸਤੀ ਏ, ਨਿੱਕਾ ਚੌਧਰੀ ਬਾਕੀ ਦੋ ਘੋੜਿਆਂ ਨਾਲੋਂ ਇਸ ਨੂੰ ਵੱਧ ਪਸੰਦ ਕਰੇਗਾ। ਆਹੋ, ਇਹ ਗੱਲ ਤਾਂ ਠੀਕ ਏ ਤੇਰੀ, ਪਰ ਘਰ ਅੱਪੜਨਾ ਮੁਸ਼ਕਲ ਨਜ਼ਰ ਆਉਂਦਾ ਏ। ਹੜ੍ਹ ਦਾ ਤਾਂ ਜ਼ੋਰ ਹੁੰਦਾ ਹੀ ਜਾ ਰਿਹਾ ਏ। ਮੈਨੂੰ ਤੇ ਸਮਝ ਨਹੀਂ ਆਉਂਦੀ ਭਈ ਪਹਾੜਾਂ ਵੱਲ ਬਹੁਤ ਬਾਰਿਸ਼ ਹੋਈ ਏ। ਬੇਰਾਂ ਕੰਜਰੀ ਸੱਜੀ ਪਿੰਨੀ ਖੁਰਕ ਕੇ ਹੁਣ ਖੱਬੀ ਪਿੰਨੀ ਖੁਰਕ ਰਹੀ ਸੀ ਤੇ ਉਹਦੇ ਚੜ੍ਹਦੇ ਪਾਸੇ ਬੈਠਾ ਹੋਇਆ ਇੱਕ ਪੇਂਡੂ ਮੁੰਡਾ ਬੜੇ ਗੌਰ ਨਾਲ ਉਸ ਨੂੰ ਤੱਕ ਰਿਹਾ ਸੀ। ਪੱਤਣ ਦਾ ਬੁੱਢਾ ਮਲਾਹ ਕੰਜਰੀ ਵੱਲ ਤੱਕ ਰਹੇ ਪੇਂਡੂ ਮੁੰਡੇ ਨੂੰ ਵੇਖ ਰਿਹਾ ਸੀ। ਮੁੰਡਾ ਬੋਲਿਆ, ਚਾਚਾ, ਮੇਰਾ ਵੱਸ ਚੱਲੇ ਤਾਂ ਮੈਂ ਇਸ ਕੰਜਰੀ ਨੂੰ ਸਣੇ ਉਸਤਾਦ ਦਰਿਆ ਵਿੱਚ ਸੁੱਟ ਦਿਆਂ। ਵੇਖ ਕਿੰਨੀ ਬੇਹਯਾਈ ਨਾਲ ਲੋਕਾਂ ਨੂੰ ਪਿੰਨੀਆਂ ਵਿਖਾ ਰਹੀ ਏ। ਉਹ ਵਿਖਾ ਰਹੀ ਏ ਤੇ ਅਸੀਂ ਵੇਖ ਰਹੇ ਹਾਂ। ਕਿਆਮਤ ਦੀਆਂ ਨਿਸ਼ਾਨੀਆਂ ਨੇ, ਹੋਰ ਕੀ ਏ? ਪਾਣੀ ਦਾ ਹੋਰ ਰੁਮਕਾ ਆ ਗਿਆ ਤਾਂ ਇਹ ਸੁੱਕੀ ਜਗ੍ਹਾ ਵੀ ਤਰਬਤਰ ਹੋ ਜਾਏਗੀ ਜਿੱਥੇ ਅਸੀਂ ਬੈਠੇ ਹਾਂ।
ਉਹਨਾਂ ਦੇ ਸਿਰਾਂ ਤੇ ਚਾਰ ਚੁਫੇਰੇ ਬੱਦਲ ਹੀ ਬੱਦਲ ਸਨ ਤੇ ਅੱਗੇ ਪਿੱਛੇ ਪਾਣੀ ਹੀ ਪਾਣੀ। ਉਹ ਸਾਰੇ ਅੱਜ ਦੁਪਹਿਰ ਵੇਲੇ ਪਾਣੀ ਦਾ ਛਰਾ ਪਾਰ ਕਰਕੇ ਦਰਿਆ ਦੀ ਪੱਤਣ ਉੱਤੇ ਆਏ ਸਨ। ਸਾਵਣ ਦੇ ਦਿਨ ਸਨ ਤੇ ਪਹਾੜਾਂ ਉੱਤੇ ਗਹਿਰੇ ਬੱਦਲ ਵਸਦੇ ਜਾਪਦੇ ਸਨ। ਜਦ ਉਹ ਇੱਧਰ ਆਏ ਸਨ ਤੇ ਬੁੱਢੇ ਮਲਾਹ ਨੇ ਉਹਨਾਂ ਨੂੰ ਦੱਸਿਆ ਸੀ ਭਈ ਦਰਿਆ ਲਾਂਘਾ ਨਹੀਂ ਦੇ ਰਿਹਾ, ਪਾਣੀ ਉਤਰ ਗਿਆ ਤੇ ਉਹ ਬੇੜੀ ਦਰਿਆ ਵਿੱਚ ਪਾ ਦੇਵੇਗਾ। ਪਰ ਆਉਣ ਵਾਲਿਆਂ ਨੇ ਮਲਾਹ ਦੀ ਗੱਲ ਸੁਣੀ ਅਣਸੁਣੀ ਕਰ ਦਿੱਤੀ ਤੇ ਪੱਤਣ ਦੀ ਸਿੱਲੀ ਰੇਤ ਉੱਤੇ ਚਾਦਰਾਂ, ਕੰਬਲ, ਖੇਸ ਤੇ ਫੁਲਕਾਰੀਆਂ ਵਿਛਾ ਕੇ ਬਹਿ ਗਏ। ਇਹਨਾਂ ਦਾ ਖਿਆਲ ਸੀ ਭਈ ਦਰਿਆ ਦਾ ਪਾਣੀ ਮਿੰਟ ਵਿੱਚ ਚੜ੍ਹਦਾ ਏ ਤੇ ਮਿੰਟਾਂ ਵਿੱਚ ਹੀ ਉਤਰ ਜਾਏਗਾ, ਫਿਕਰ ਵਾਲੀ ਕਿਹੜੀ ਗੱਲ ਏ। ਪਰ ਪਾਣੀ ਉਤਰਨ ਦੀ ਬਜਾਏ ਹੌਲੀ-ਹੌਲੀ ਚੜ੍ਹਦਾ ਹੀ ਰਿਹਾ ਤੇ ਹੁਣ ਸਾਰਿਆਂ ਨੂੰ ਇਸ ਸੋਚ ਨੇ ਘੇਰ ਲਿਆ ਭਈ ਜੇ ਪਾਣੀ ਨਾ ਉਤਰਿਆ ਤਾਂ ਕੀ ਬਣੇਗਾ। ਬੇਰਾਂ ਕੰਜਰੀ ਤੇ ਉਸਤਾਦ ਰਹੀਮੂ ਇੱਕ ਜੰਜ ਕਮਾ ਕੇ ਆਏ ਸਨ। ਉਹਨਾਂ ਦੇ ਬਾਕੀ ਸਾਥੀ ਇੱਕ ਦਿਨ ਪਹਿਲਾਂ ਦਰਿਆ ਟੱਪ ਕੇ ਆਪਣੇ ਸ਼ਹਿਰ ਚਲੇ ਗਏ ਸਨ, ਪਰ ਬੇਰਾਂ ਤੇ ਉਸ ਦੇ ਉਸਤਾਦ ਨੂੰ ਲਾੜੇ ਦੇ ਸ਼ੌਕੀਨ ਪਿਓ ਨੇ ਇੱਕ ਦਿਨ ਵਾਸਤੇ ਮਹਿਮਾਨ ਰੱਖ ਲਿਆ ਸੀ। ਇੱਕ ਸੂਟ ਵੇਲੇ ਸਿਰ ਨਹੀਂ ਸੀ ਦਿੱਤਾ ਗਿਆ। ਇਹ ਸੂਟ ਲਾੜੇ ਦੇ ਪਿਓ ਨੇ ਬੇਰਾਂ ਦੇ ਗੀਤਾਂ ਤੇ ਨਾਚ ਤੋਂ ਖੁਸ਼ ਹੋ ਕੇ ਦਿੱਤਾ ਸੀ। ਵੇ ਉਸਤਾਦ, ਸੂਟ ਤੇ ਸੋਹਣਾ ਏ ਨਾ? ਬੇਰਾਂ ਨੇ ਸੂਟ ਵੇਖਦਿਆਂ ਹੋਇਆਂ ਪੁੱਛਿਆ। ਬੀਬੀ ਤੋਂ ਪਨਾਹ ਏ, ਉਸਤਾਦ ਰਹੀਮੂ ਨੇ ਸੁੱਕੇ ਜਿਹੇ ਮੂੰਹ ਨਾਲ ਆਖਿਆ। ਤੂੰ ਵੀ ਤੇ ਲੱਖਾਂ ਵਿੱਚੋਂ ਇੱਕ ਹੀ ਐ ਨਾ ਬੀਬੀ। ਮੈਂ ਵੇਖਦਾ ਸਾਂ ਜਦੋਂ ਤੂੰ ਪੌਂਚੇ ਉਤਾਂਹ ਚੱਕ ਕੇ ਨੱਚਦੀ ਸੀ, ਮੁੰਡੇ ਦਾ ਪਿਓ ਲਿਫ ਲਿਫ ਕੇ ਤੈਨੂੰ ਵੇਖਦਾ ਸੀ, ਮੁੱਛਾਂ ਵੀ ਮਰੋੜਦਾ ਸੀ ਉਸਤਾਦ। ਬੀਬੀ ਅੱਖੀਆਂ ਨਚਾ ਕੇ ਬੋਲੀ ਤੇ ਉਸਤਾਦ ਹੱਸ ਪਿਆ। ਤੂੰ ਹੁਣ ਆਪ ਹੀ ਸਿਆਣੀ ਐ, ਇਹੋ ਜਿਹੇ ਬੰਦਿਆਂ ਨੂੰ ਮੁੱਛਣਾ ਬੜਾ ਹੀ ਸੌਖਾ ਹੁੰਦਾ ਏ, ਬਸ ਅੱਖ ਦੇ ਇਸ਼ਾਰੇ ਤੇ ਜਾਨ ਦੇ ਦਿੰਦੇ ਨੇ ਤੇ ਨੋਟ ਵੀ, ਉਸਤਾਦ ਨੇ ਲਮਕਾ ਦਿੱਤਾ। ਦਰਿਆ ਦਾ ਹੜ੍ਹ ਪੈਰੋਂ ਪੈਰ ਅੱਗੇ ਵਧ ਰਿਹਾ ਸੀ। ਲੰਮੇ ਚੌੜੇ ਦਰਿਆ ਵਿੱਚ ਘੁੰਮਣ ਘੇਰੀਆਂ ਤੇ ਛੱਲਾਂ ਪੈ ਰਹੀਆਂ ਸਨ। ਕੱਖ ਕਾਨੇ ਤੇ ਲੰਮੇ ਲੰਮੇ ਸ਼ਤੀਰ ਦਰਿਆ ਵਿੱਚ ਰੁੜ੍ਹਦੇ ਜਾਂਦੇ ਸਨ। ਕਿਸਮ-ਕਿਸਮ ਦੇ ਮੱਛੀਖੋਰ ਜਾਨਵਰ ਉੱਡਦੇ ਫਿਰਦੇ ਸਨ। ਦੂਰ ਗਿਰਝਾਂ ਪਈਆਂ ਬੋਲਦੀਆਂ ਸਨ, ਖੌਰੇ ਉਹਨਾਂ ਨੂੰ ਕੋਈ ਮੁਰਦਾ ਡੰਗਰ ਲੱਭ ਗਿਆ ਸੀ। ਪੀਰ ਲਹਿਰੀ ਸ਼ਾਹ ਬਾਦਸ਼ਾਹ ਅੱਖਾਂ ਮੀਟ ਕੇ ਅੱਲਾਹੂ ਅੱਲਾਹੂ ਕਰ ਰਿਹਾ ਸੀ। ਸੂਈ ਦੇ ਨੱਕੇ ਵਿੱਚੋਂ ਦੀ ਨਿਕਲਣ ਜਾਣ ਵਾਲਾ ਮਾੜਚੂ ਜਿਹਾ ਮੁਰੀਦ ਅੱਖਾਂ ਪਾੜ-ਪਾੜ ਕੇ ਹੜ੍ਹ ਵੱਲ ਵੇਖ ਰਿਹਾ ਸੀ ਤੇ ਇੱਕ ਮੋਟਾ ਜਿਹਾ ਬਾਲਕਾ ਪੀਰ ਜੀ ਦੀਆਂ ਲੱਤਾਂ ਘੁੱਟ ਰਿਹਾ ਸੀ। ਸ਼ਾਹ ਜੀ, ਹੜ੍ਹ ਨੂੰ ਰੁਕ ਜਾਣਾ ਚਾਹੀਦਾ ਏ, ਤੁਸੀਂ ਫੂਕ ਹੀ ਮਾਰ ਦਿਓ, ਮਾੜਚੂ ਜਿਹਾ ਮੁਰੀਦ ਫੇਰ ਬੋਲਿਆ। ਸਾਨੂੰ ਹਾਲੇ ਹੁਕਮ ਨਹੀਂ ਹੋਇਆ ਫੂਕ ਮਾਰਨ ਦਾ, ਜਦ ਹੋਵੇਗਾ ਫੂਕ ਮਾਰ ਕੇ ਹੜ੍ਹ ਰੋਕ ਦਿਆਂਗੇ। ਪੀਰ ਜੀ ਉਂਝ ਡੂੰਘੀ ਆਵਾਜ਼ ਵਿੱਚੋਂ ਬੋਲੇ, ਜਿਵੇਂ ਕੋਈ ਟੋਭਾ ਖੂਹ ਵਿੱਚੋਂ ਬੋਲ ਰਿਹਾ ਹੋਵੇ।
ਤੇ ਫਿਰ ਦਰਿਆ ਵਿੱਚ ਗੋਡੇ-ਗੋਡੇ ਪਾਣੀ ਹੋ ਜਾਏਗਾ ਸ਼ਾਹ ਜੀ? ਮੁਰੀਦ ਨੇ ਫੇਰ ਪੁੱਛਿਆ। ਹਾਂ ਬਚੜਾ, ਫਿਰ ਦਰਿਆ ਲਾਂਘਾ ਦੇ ਦੇਗਾ, ਸਾਰੇ ਇਨਸਾਨ ਪਾਰ ਲੰਘ ਜਾਣਗੇ। ਆਹ ਰੇਤ ਉੱਤੇ ਲੰਮੀ ਪਈ ਹੋਈ ਕੰਜਰੀ ਤੇ ਉਹਦੇ ਨਾਲ ਬੁੱਢਾ ਉਸਤਾਦ ਵੀ? ਹਾਂ, ਉਹ ਵੀ ਪਾਰ ਲੰਘ ਜਾਣਗੇ। ਸਾਡੀ ਰਹਿਮਤ ਤਾਂ ਸਾਰਿਆਂ ਲਈ ਏ, ਸ਼ਾਹ ਜੀ ਨੇ ਕਿਹਾ ਤੇ ਅੱਖਾਂ ਨੂਟ ਲਈਆਂ। ਕੁਰਬਾਨ ਸੱਚੀ ਸਰਕਾਰ ਦੇ, ਮੁਰੀਦ ਨੇ ਕਿਹਾ ਤੇ ਲੰਮੀ ਪਈ ਕੰਜਰੀ ਵੱਲ ਗੌਰ ਨਾਲ ਤੱਕਣ ਲੱਗ ਪਿਆ। ਛਰਾ ਚੜ੍ਹ ਗਿਆ ਸੀ ਤੇ ਉਹਦੇ ਪਾਣੀ ਦੀ ਘੂਕਰ ਦਰਿਆ ਵਿੱਚ ਆਏ ਹੋਏ ਹੜ੍ਹ ਦੀ ਘੂਕਰ ਨਾਲ ਮਿਲ ਗਈ ਸੀ। ਛਰਾ ਦਰਿਆ ਵਿੱਚੋਂ ਨਿਕਲਦਾ ਸੀ ਤੇ ਦਰਿਆ ਵਿੱਚ ਹੀ ਅੱਗੇ ਜਾ ਕੇ ਪੈ ਜਾਂਦਾ ਸੀ। ਪਾਣੀ ਦੀ ਇਸ ਛੋਟੀ ਜਿਹੀ ਨਦੀ ਵਿੱਚ ਸਾਰਾ ਸਾਲ ਪਾਣੀ ਨਾ ਆਉਂਦਾ। ਬਸ ਜਦੋਂ ਸਾਵਣ ਭਾਦਰੋਂ ਨੂੰ ਪਾਣੀ ਦੇ ਦਰਿਆ ਵਿੱਚ ਹੜੁੱਲ ਆ ਜਾਂਦੇ ਤਾਂ ਨਦੀ ਦਾ ਇਹ ਛਰਾ ਛੋਟਾ ਜਿਹਾ ਦਰਿਆ ਬਣ ਜਾਂਦਾ ਤੇ ਜੇ ਬਹੁਤ ਜ਼ਿਆਦਾ ਹੜ੍ਹ ਆਉਂਦਾ ਤੇ ਫਿਰ ਦਰਿਆ ਤੇ ਛਰਾ ਇੱਕ ਮਿੱਕ ਹੋ ਜਾਂਦੇ। ਛਰਾ ਆਪਣੀ ਹਸਤੀ ਗਵਾ ਕੇ ਦਰਿਆ ਵਿੱਚ ਮਿਲ ਜਾਂਦਾ ਤੇ ਆਲੇ ਦੁਆਲੇ ਦੇ ਸਾਰੇ ਇਲਾਕੇ ਨੂੰ ਆਪਣੀ ਮੁੱਠੀ ਵਿੱਚ ਲੈ ਕੇ ਹਲੂਣ ਛੱਡਦਾ, ਤਬਾਹ ਕਰ ਦਿੰਦਾ। ਮਕਾਨ ਡਿੱਗ ਪੈਂਦੇ, ਹਵੇਲੀਆਂ ਤਬਾਹ ਹੋ ਜਾਂਦੀਆਂ, ਡੰਗਰ ਰੁੜ੍ਹ ਜਾਂਦੇ ਤੇ ਲੋਕ ਦਰੱਖਤਾਂ ਉੱਤੇ ਚੜ੍ਹ ਕੇ ਆਪਣੀ ਜਾਨ ਬਚਾਉਂਦੇ। ਪਰ ਇਸ ਕਿਸਮ ਦਾ ਹੜ੍ਹ ਪੰਜ ਛੇ ਸਾਲ ਬਾਅਦ ਹੀ ਆਉਂਦਾ। ਪੰਜ ਛੇ ਸਾਲ ਬਾਅਦ ਪਾਣੀ ਦੇ ਪਹਾੜ ਦਰਿਆ ਦੇ ਕੰਢੇ ਵਸਣ ਵਾਲੇ ਲੋਕਾਂ ਨੂੰ ਤਬਾਹ ਕਰਕੇ ਕਿਤੇ ਗੁੰਮ ਹੋ ਜਾਂਦੇ। ਮੁਜ਼ਾਰਾ ਰੁਕਨੂਦੀਨ ਨੇ ਘੋੜੀ ਵੱਲ ਧਿਆਨ ਮਾਰਿਆ। ਉਹਨੇ ਦਾਣਾ ਖਾਣਾ ਛੱਡ ਦਿੱਤਾ ਸੀ ਤੇ ਕੰਨ ਚੁੱਕ ਕੇ ਛਰੇ ਤੇ ਦਰਿਆ ਦੀ ਕੂਕਰ ਸੁਣ ਰਹੀ ਸੀ। ਚੌਧਰੀ, ਘੋੜੀ ਨੇ ਦਾਣਾ ਖਾਣਾ ਛੱਡ ਦਿੱਤਾ ਏ ਤੇ ਮੂੰਹ ਚੁੱਕ ਕੇ ਦਰਿਆ ਵੱਲ ਤੱਕਦੀ ਪਈ ਏ। ਰੁਕਨੂਦੀਨ ਮੁਜ਼ਾਰਾ ਜਾਗੋ ਮਿੱਟੀ ਵਿੱਚ ਚੌਧਰੀ ਕੁਦਰਤ ਉਲਾ ਨੂੰ ਹਲੂਣਦਿਆਂ ਹੋਇਆਂ ਬੋਲਿਆ। ਚੌਧਰੀ ਕੁਦਰਤ ਉਲਾ ਖੇਸ ਵਿਛਾ ਕੇ ਰੇਤ ਉੱਤੇ ਲੰਮਾ ਪਿਆ ਹੋਇਆ ਸੀ। ਛੇਤੀ ਨਾਲ ਉੱਠਿਆ, ਪਗੜੀ ਦੋਹਾਂ ਹੱਥਾਂ ਨਾਲ ਠੀਕ ਕੀਤੀ ਤੇ ਆਨੇ ਪਾੜ ਕੇ ਦਰਿਆ ਵੱਲ ਵੇਖਦਿਆਂ ਹੋਇਆਂ ਬੋਲਿਆ, ਰੁਕਨੂਦੀਨ ਭਰਾਵਾ, ਇਹ ਤੂਫਾਨੀ ਹੜ੍ਹ ਜਾਪਦਾ ਏ, ਉੱਠ ਛੇਤੀ ਕਰ ਵਾਪਸ ਚੱਲੀਏ। ਰੁਕਨੂਦੀਨ ਨੇ ਚੌਧਰੀ ਦੇ ਮੂੰਹੋਂ ਪਹਿਲੀ ਵਾਰ ਭਰਾ ਲਫ਼ਜ਼ ਸੁਣਿਆ ਸੀ। ਉਹਦੇ ਸੀਨੇ ਠੰਡ ਪੈ ਗਈ, ਪਰ ਉਹ ਪੁਰਾਣੀ ਤਾਬੇਦਾਰੀ ਤੇ ਚੱਲਦਾ ਹੋਇਆ ਬੜੀ ਹਲੀਮੀ ਨਾਲ ਬੋਲਿਆ, ਚੌਧਰੀ ਜੀ, ਹੜ੍ਹ ਦਾ ਪਾਣੀ ਗੋਲੀ ਦੀ ਸੱਟ ਵਾਂਗਰ ਲੰਘ ਰਿਹਾ ਏ, ਕਿਸੇ ਵੀ ਇਨਸਾਨ ਹੈਵਾਨ ਦੇ ਪੈਰ ਨਹੀਂ ਜੰਮ ਸਕਦੇ। ਤੂੰ ਉੱਠ ਤਾਂ ਸਹੀ, ਢੇਰੀ ਕਿਉਂ ਢਾਹ ਬੈਠਾ ਏ? ਚੌਧਰੀ ਰੋਹਬ ਵਿੱਚ ਆ ਗਿਆ। ਰੁਕਨੂਦੀਨ ਨੇ ਚੌਧਰੀ ਦੀ ਜੁੱਤੀ ਚੁੱਕ ਕੇ ਸਾਫ਼ ਕੀਤੀ ਅਤੇ ਕੱਛ ਵਿੱਚ ਮਾਰ ਲਈ। ਫਿਰ ਉਹ ਲਗਾਮ ਫੜ ਕੇ ਛਰੇ ਵੱਲ ਹੋ ਪਿਆ ਤੇ ਚੌਧਰੀ ਉਹਦੇ ਪਿੱਛੇ-ਪਿੱਛੇ ਤੁਰ ਪਿਆ।
ਜਿੱਥੇ ਬੇੜੀ ਦਾ ਪੂਰ ਬੈਠਾ ਹੋਇਆ ਸੀ, ਪਾਣੀ ਅੱਗੋਂ ਪਿੱਛੋਂ ਉੱਥੇ ਖਰਗੋਸ਼ ਦੀ ਚਾਲ ਨਾਲ ਚੱਲਿਆ ਆ ਰਿਹਾ ਸੀ। ਦੂਰ ਤੱਕ ਦਰਿਆ ਵਿੱਚ ਕੱਪਰਾਂ ਪੈ ਰਹੀਆਂ ਸਨ। ਛੱਲਾਂ ਦੀਆਂ ਪਹਾੜੀਆਂ ਚਾਰ ਚੁਫੇਰੇ ਉਸਰ ਰਹੀਆਂ ਸਨ ਤੇ ਬੇੜੀ ਦਾ ਪੂਰ ਇਹਨਾਂ ਪਹਾੜੀਆਂ ਦੇ ਵਿਚਕਾਰ ਇੰਜ ਬੈਠਾ ਸੀ ਜਿਵੇਂ ਕਿਸੇ ਵਾਦੀ ਵਿੱਚ ਬੈਠਾ ਹੋਵੇ। ਪੱਤਣ ਦੀ ਜਗ੍ਹਾ ਭਾਵੇਂ ਉੱਚੀ ਸੀ, ਪਰ ਦਰਿਆ ਤੇ ਛਰੇ ਵਿੱਚ ਉੱਠਣ ਵਾਲੀਆਂ ਲਹਿਰਾਂ, ਮੌਜਾਂ ਤੇ ਕੱਪਰਾਂ ਦੇ ਮੁਕਾਬਲੇ ਵਿੱਚ ਨਿਵਾਣ ਪਈ ਜਾਪਦੀ ਸੀ। ਅਸਮਾਨੀ ਬੱਦਲ ਹੋਰ ਗਹਿਰੇ ਤੇ ਭਾਰੇ ਹੋ ਗਏ ਸਨ। ਮੱਛੀਖੋਰ ਜਨੌਰਾਂ ਦਾ ਪੁਕਾਰਾ ਹੋਰ ਵੀ ਵਧ ਗਿਆ ਸੀ ਤੇ ਬੇੜੀ ਦੇ ਪੂਰ ਦੇ ਦਿਲਾਂ ਵਿੱਚ ਇਹ ਸਵਾਲ ਨੇਜੇ ਦੀ ਨੋਕ ਵਾਂਗਰ ਖੁੱਭ ਗਿਆ ਸੀ ਭਈ ਉਹ ਬਚਣਗੇ ਜਾਂ ਰੁੜ੍ਹ ਜਾਣਗੇ। ਬੇਰਾਂ ਕੰਜਰੀ ਨੰਗੇ ਪੈਰੀਂ ਰੇਤ ਉੱਤੇ ਟਹਿਲ ਰਹੀ ਸੀ। ਉਹਦੇ ਸੂਟ ਵਿੱਚੋਂ ਇਤਰ ਫੁਲੇਲ ਦੇ ਭਵਾਕੇ ਹਵਾ ਰਾਹੀਂ ਪੇਂਡੂ ਮੁੰਡੇ ਤੇ ਬੇੜੀ ਦੇ ਮਲਾਹ ਤੱਕ ਅੱਪੜ ਰਹੇ ਸਨ। ਬੁੱਢਾ ਮਲਾਹ ਆਪਣੀਆਂ ਨਾਸਾਂ ਇੰਜ ਚੜ੍ਹਾ ਰਿਹਾ ਸੀ ਜਿਵੇਂ ਕੋਈ ਨਰਕ ਦੀ ਬਦਬੂ ਤੋਂ ਬਚਣਾ ਚਾਹੁੰਦਾ ਹੋਵੇ, ਪਰ ਪੇਂਡੂ ਜਵਾਨ ਆਪਣੇ ਲੋਟੇ ਵਰਗਾ ਮੂੰਹ ਖੋਲ੍ਹ ਕੇ ਇੰਜ ਲੰਮੇ ਲੰਮੇ ਸਾਹੀਂ ਖੁਸ਼ਬੂ ਪੀ ਰਿਹਾ ਸੀ ਜਿਵੇਂ ਮਿੱਠੇ ਦੁੱਧ ਦਾ ਗਲਾਸ ਪੀ ਰਿਹਾ ਹੋਵੇ। ਬੜੀ ਧਾਕੜ ਜਨਾਨੀ ਏ ਬਈ, ਪੇਂਡੂ ਮੁੰਡੇ ਨੇ ਬੇਰਾਂ ਦਾ ਕੱਦ ਕਾਠ ਅੱਖੀਆਂ ਵਿੱਚ ਵਿਉਂਤ ਕੇ ਆਖਿਆ। ਹਰਾਮ ਦੀ ਕਮਾਈ ਉੱਤੇ ਪਲੀ ਹੋਈ ਐ, ਬੁੱਢੇ ਮਲਾਹ ਨੇ ਕਿਹਾ। ਇਹਦੇ ਨਾਲ ਦਾ ਬੁੜ੍ਹਾ ਤੇ ਕਬਰ ਦਾ ਮੁਰਦਾ ਜਾਪਦਾ ਏ, ਜਵਾਨ ਫੇਰ ਬੋਲਿਆ। ਭੰਗ, ਚਰਸ, ਅਫੀਮ ਤੇ ਦੂਜੇ ਨਸ਼ੇ ਜ਼ਿਆਦਾ ਕਰਦਾ ਹੋਵੇਗਾ। ਵੇਖੀਂ ਨਾ, ਅੱਖਾਂ ਕਿੰਜ ਮੀਟੀਆਂ ਹੋਈਆਂ ਨੇ, ਜਿਵੇਂ ਕੁੱਕੜ ਨੂੰ ਮਹਿਰਕੀ ਤਾਪ ਚੜ੍ਹਿਆ ਹੋਵੇ। ਬੇਰਾਂ ਨੂੰ ਅੱਚੋਵਾਹੀ ਜਿਹੀ ਲੱਗ ਰਹੀ ਸੀ। ਉਹ ਹਿਰਨੀ ਸੀ ਜਿਹੜੀ ਦੋ ਪਾਣੀਆਂ ਦੀ ਕੈਦ ਵਿੱਚ ਫਸ ਗਈ ਸੀ। ਉਹ ਸੁਬਹਾਨ ਅੱਲਾ ਕਹਿਣ ਵਾਲੀਆਂ ਅੱਖੀਆਂ ਤੇ ਕੁਰਬਾਨ ਜਾਵਾਂ, ਬੋਲਣ ਵਾਲੇ ਹੱਥਾਂ ਤੋਂ ਦੂਰ ਪਾਣੀ ਦੇ ਪਹਾੜਾਂ ਵਿੱਚ ਜਾ ਡਿੱਗੀ ਸੀ। ਉਹ ਸਮਝ ਰਹੀ ਸੀ ਕਿ ਉਹਦਾ ਬਚਣਾ ਮੁਹਾਲ ਏ। ਕਠੋਰ ਦਿਲ ਹੜ੍ਹ ਉਹਦੀ ਸੁੰਦਰਤਾ ਦਾ ਜਾਣੂ ਨਹੀਂ। ਇਸ ਕਠੋਰ ਦਿਲ ਲਈ ਉਸ ਦੇ ਨਖਰੇ ਫਜ਼ੂਲ ਨੇ। ਵੇ ਉਸਤਾਦ ਉੱਠ, ਕੀ ਸੁਸਰੀ ਵਾਂਗੂ ਸੁੱਤਾ ਪਿਆ ਏਂ? ਉਹ ਫਿਕਰਮੰਦੀ ਨਾਲ ਬੋਲੀ। ਉਸਤਾਦ ਬੇਰਾਂ ਦੀ ਫੁਲਕਾਰੀ ਉੱਤੇ ਮਜ਼ੇ ਨਾਲ ਮੂਧੇ ਮੂੰਹ ਪਿਆ ਸੀ। ਉਹਨੇ ਅੱਗੇ ਵਧ ਕੇ ਹਲੂਣਿਆ, ਬੇ ਉਸਤਾਦ, ਸਿਰ ਉੱਤੇ ਮੌਤ ਘੂਕ ਰਹੀ ਏ ਤੇ ਤੂੰ ਲੱਤਾਂ ਲੰਮੀਆਂ ਕਰਕੇ ਸੁੱਤਾ ਪਿਆ ਏਂ। ਬੀਬੀ, ਲੱਤਾਂ ਇਕੱਠੀਆਂ ਕਰਕੇ ਸੌਂ ਜਾਵਾਂ? ਉੱਠ, ਨਹੀਂ ਤੇ ਦੋ ਹੱਥੜ ਮਾਰਾਂਗੀ। ਆਹੋ, ਬੇਰਾਂ ਨੇ ਉਸਤਾਦ ਨੂੰ ਹਲੂਣਿਆ। ਦੋ ਹੱਥੜ ਨਾ ਮਾਰੀਂ ਬੀਬੀ, ਫੁੱਲਾਂ ਵਰਗੀਆਂ ਨਾਜ਼ੁਕ ਉਂਗਲੀਆਂ ਮਚਕੋੜੀਆਂ ਜਾਣਗੀਆਂ। ਗੁੱਸੇ ਵਿੱਚ ਆ ਕੇ ਬੇਰਾਂ ਫੁਲਕਾਰੀ ਉੱਤੇ ਬਹਿ ਗਈ ਤੇ ਰੇਸ਼ਮੀ ਸਲਵਾਰ ਦਾ ਪਹੁੰਚਾ ਉਤਾਂਹ ਚੁੱਕ ਕੇ ਪਿੰਨੀ ਫੇਰ ਖੁਰਕਣ ਲੱਗ ਪਈ। ਪੀਰ ਲਹਿਰੀ ਸ਼ਾਹ ਬਾਦਸ਼ਾਹ ਦੇ ਡੇਰੇ ਵਿੱਚ ਇੱਕਦਮ ਖਲਬਲੀ ਮਚ ਗਈ। ਉਹਦੇ ਮੁਰੀਦ ਤੇ ਬਾਲਕੇ ਰੌਲਾ ਤੇ ਖੱਪ ਪਾਉਂਦੇ ਪੜੋਛੇ ਨੱਸ ਪਏ। ਮਾਚੜੂ ਮੁਰੀਦ ਤੇ ਮੋਟੇ ਬਾਲਕੇ ਨੇ ਕੁਰਲਾਵਾ ਪਾ ਦਿੱਤਾ, ਸੱਪ ਓਏ ਸੱਪ! ਮਲਾਹ ਆਪਣਾ ਡੰਡਾ ਲੈ ਕੇ ਦੌੜਿਆ। ਉਹਦੇ ਨਾਲ ਪੇਂਡੂ ਮੁੰਡਾ ਵੀ ਨੱਸਿਆ। ਇਹਨਾਂ ਵੇਖਿਆ ਸੱਪ ਮੁੰਡੀ ਚੁੱਕ ਕੇ ਖੜ੍ਹਾ ਹੋਇਆ ਏ।
ਅੱਖੀਆਂ ਤਾੜੇ ਲੱਗੀਆਂ ਹੋਈਆਂ ਨੇ। ਮਲਾਹ ਨੇ ਡੰਡੇ ਦੇ ਇੱਕੋ ਵਾਰ ਨਾਲ ਉਸ ਸੱਪ ਨੂੰ ਲੰਮਾ ਪਾ ਦਿੱਤਾ। ਬੜਾ ਜ਼ਹਿਰੀ ਸੱਪ ਸੀ ਬਈ, ਪੀਰ ਜੀ ਬੋਲੇ। ਨਹੀਂ ਜੀ, ਮਿੱਠਾ ਸੱਪ ਸੀ ਪਾਣੀ ਦਾ। ਇਹ ਲੜਦਾ ਨਹੀਂ, ਪਰ ਜੇ ਲੜ ਜਾਵੇ ਤਾਂ ਇਹਦਾ ਅਸਰ ਕੋਈ ਨਹੀਂ ਹੁੰਦਾ। ਇਹ ਜ਼ਹਿਰੀ ਸੱਪ ਨਹੀਂ ਸੀ। ਮਲਾਹ ਨੇ ਸੱਪ ਨੂੰ ਡੰਡੇ ਤੇ ਲਮਕਾਇਆ ਤੇ ਪਰਾਂ ਪਾਣੀ ਵਿੱਚ ਸੁੱਟ ਦਿੱਤਾ। ਪੀਰ ਜੀ ਨੂੰ ਪਹਿਲੀ ਵਾਰੀ ਮਹਿਸੂਸ ਹੋਇਆ ਕਿ ਬਈ ਮਲਾਹ ਇਹ ਕਹਿ ਕੇ ਉਹਦੀ ਬੇਇੱਜ਼ਤੀ ਕਰ ਗਿਆ ਕਿ ਬਈ ਸੱਪ ਜ਼ਹਿਰੀ ਨਹੀਂ ਸੀ। ਮਾੜਚੂ ਜਿਹਾ ਮੁਰੀਦ ਬੋਲਿਆ, ਇਸ ਮਲਾਹ ਨੂੰ ਕੀ ਪਤਾ ਹੈ ਬਈ ਸੱਪ ਜ਼ਹਿਰੀ ਸੀ ਜਾਂ ਨਾ? ਸਾਰੇ ਬਾਲਕ ਤੇ ਮੁਰੀਦ ਬੋਲੇ, ਆਹੋ, ਇਸ ਬੁੜ੍ਹੇ ਨੂੰ ਕੀ ਪਤਾ ਹੈ? ਪੀਰ ਜੀ ਘਰੋਂ ਸਾਲਾਨਾ ਦੌਰੇ ਤੇ ਨਿਕਲੇ ਸਨ। ਉਹ ਹਰ ਸਾਲ ਆਪਣੇ ਮੁਰੀਦਾਂ ਦੇ ਘਰੀਂ ਜਾਂਦੇ ਸਨ, ਨਿਆਜ਼ਾਂ ਵਸੂਲ ਕਰਦੇ ਤੇ ਤਾਵੀਜ਼ ਤਾਗੇ ਦਿੰਦੇ ਸਨ। ਨਜ਼ਰ ਨਿਆਜ਼ਾਂ ਦੇ ਛੇ ਸੱਤ ਹਜ਼ਾਰ ਰੁਪਏ ਕਾਬੂ ਕਰਨ ਦੇ ਬਾਅਦ ਉਹ ਆਪਣੇ ਘਰਾਂ ਆਉਂਦੇ ਸਨ ਤੇ ਮੇਲਾ ਲਵਾਉਂਦੇ ਸਨ, ਜਿਨ੍ਹਾਂ ਵਿੱਚ ਕੰਜਰੀਆਂ, ਨਾਚੇ, ਭੰਡ, ਭਗਤੀਏ ਤੇ ਰਾਸ ਧਾਰੀਏ ਆਪਣੇ ਫਨ ਦਾ ਮੁਜ਼ਾਹਰਾ ਕਰਦੇ, ਲੋਕਾਂ ਦੇ ਖੀਸੇ ਖਾਲੀ ਕਰਦੇ। ਮੇਲੇ ਤੇ ਫਸਾਦ ਵੀ ਹੁੰਦੇ ਤੇ ਚੋਰੀ ਚਕਾਰੀ ਵੀ। ਅਗਵਾ ਕੀਤੀਆਂ ਵਾਰਦਾਤਾਂ ਜਿੰਨੀਆਂ ਜ਼ਿਆਦਾ ਹੁੰਦੀਆਂ ਸਨ, ਮੇਲੇ ਤੇ ਪੀਰ ਦੀ ਓਨੀ ਜ਼ਿਆਦਾ ਮਸ਼ਹੂਰੀ ਹੁੰਦੀ ਸੀ। ਸ਼ਾਹ ਜੀ ਦਾ ਓਨਾ ਜ਼ਿਆਦਾ ਹੀ ਜੀ ਖੁਸ਼ ਹੁੰਦਾ ਸੀ। ਸ਼ਾਹ ਜੀ ਨਮਾਜ਼, ਰੋਜ਼ਾ, ਹੱਜ, ਜ਼ਕਾਵਤ ਦੇ ਕਾਇਲ ਨਹੀਂ ਸਨ। ਉਹ ਕਹਿੰਦੇ ਸਨ ਕਿ ਉਹ ਸ਼ਰੀਅਤ ਤੋਂ ਉੱਚੇ ਨੇ, ਉਹ ਤਰੀਕਤ ਤੇ ਮਾਰਫਤ ਉੱਤੇ ਚੱਲਦੇ ਨੇ। ਅਸਲ ਗੱਲ ਇਹ ਸੀ ਭਈ ਸ਼ਾਹ ਜੀ ਨੂੰ ਨਾ ਤਾਂ ਸ਼ਰੀਅਤ ਦਾ ਪਤਾ ਸੀ ਅਤੇ ਨਾ ਹੀ ਤਰੀਕਤ ਤੇ ਨਾ ਹੀ ਮਾਰਫਤ ਦਾ। ਤਾਲੀਮੀ ਇਤਬਾਰ ਨਾਲ ਉਹ ਦੂਜੀ ਜਮਾਤ ਪਾਸ ਸਨ। ਉਹਨਾਂ ਉੱਦਾਂ ਹੀ ਅੱਕੜ ਬੱਕੜ ਕਿਸਮ ਦੀਆਂ ਚੀਜ਼ਾਂ ਯਾਦ ਕੀਤੀਆਂ ਹੋਈਆਂ ਸਨ, ਜਿਨ੍ਹਾਂ ਨੂੰ ਉਹ ਤਾਪ ਤੋਂ ਲੈ ਕੇ ਜਾਦੂ ਟੂਣੇ ਤੱਕ ਵਰਤਦੇ ਸਨ। ਜੇ ਕਿਸੇ ਮੁਰੀਦ ਦੀ ਤੀਵੀਂ ਨੱਸ ਜਾਂਦੀ ਤਾਂ ਮੁਰੀਦ ਦੇ ਡੌਲੇ ਨਾਲ ਤਾਵੀਜ਼ ਵੱਜ ਜਾਂਦਾ, ਭਈ ਤਵੀਜ਼ ਦੇ ਜ਼ੋਰ ਨਾਲ ਜਨਾਨੀ ਮੁੜ ਆਵੇਗੀ। ਪਰ ਨੱਸੀ ਹੋਈ ਜਨਾਨੀ ਤਾਵੀਜ਼ ਦੇ ਜ਼ੋਰ ਨਾਲ ਤਾਂ ਕਦੇ ਨਹੀਂ ਸੀ ਮੁੜਦੀ। ਸ਼ਾਹ ਜੀ ਨੇ ਮਲਾਹ ਨੂੰ ਬੁਲਾਇਆ ਤੇ ਪੁੱਛਿਆ, ਹੁਣ ਕੀ ਬਣੇਗਾ? ਬਣਨਾ ਕੀ ਹੈ, ਉਹ ਬੋਲਿਆ, ਮਲੂਮ ਤੇ ਇਹ ਹੁੰਦਾ ਏ ਬਈ ਪਾਣੀ ਸਾਡੇ ਸਿਰਾਂ ਤੋਂ ਲੰਘ ਜਾਏਗਾ। ਭੈੜੇ ਬੋਲ ਮੂੰਹੋਂ ਨਹੀਂ ਕੱਢੀਦੇ। ਸ਼ਾਹ ਜੀ ਜਲਾਲ ਵਿੱਚ ਆ ਗਏ। ਉਹਨਾਂ ਦੀ ਭੁੱਬ ਬੇਰਾਂ ਕੰਜਰੀ, ਉਸਤਾਦ ਰਹਿਮੂ, ਮੁਜ਼ਾਰਾ ਰੁਕਨੂਦੀਨ, ਜ਼ਮੀਂਦਾਰ ਕੁਦਰਤ ਉਲਾ ਤੇ ਪੇਂਡੂ ਮੁੰਡੇ ਨੇ ਸੁਣੀ ਅਤੇ ਉਹ ਵੀ ਸ਼ਾਹ ਜੀ ਦੇ ਕੋਲ ਆ ਗਏ। ਸ਼ਾਹ ਜੀ ਨੇ ਉਹਨਾਂ ਨੂੰ ਵੇਖ ਕੇ ਹੋਰ ਗੁੱਸੇ ਵਿੱਚ ਆ ਕੇ ਬੋਲਿਆ, ਜੇ ਅਸੀਂ ਚਾਹੀਏ ਤਾਂ ਸਾਰਾ ਦਰਿਆ ਖੁਸ਼ਕ ਕਰ ਦਈਏ। ਇਹ ਹੋ ਜਾਏ ਤਾਂ ਹੋਰ ਕੀ ਚਾਹੀਦਾ? ਮਾਰੋ ਫੂਕ, ਪਰ ਸਾਨੂੰ ਹੁਕਮ ਨਹੀਂ ਹੈਗਾ। ਬੇਰਾਂ ਅੱਕੀ ਹੋਈ ਬੋਲੀ, ਬਕਵਾਸ ਏ। ਸ਼ਾਹ ਜੀ ਹੋਰ ਗੁੱਸੇ ਤੇ ਜਲਾਲ ਵਿੱਚ ਆ ਗਏ ਤੇ ਗੱਜੇ, ਨਾਪਾਕ ਵਜੂਦ ਵਾਲੀ ਔਰਤ ਸਾਡੇ ਬੋਲਾਂ ਬਚਨਾਂ ਨੂੰ ਬਕਵਾਸ ਕਹਿਨੀ ਏ? ਕੰਜਰੀ ਗੁੱਸੇ ਵਿੱਚ ਆ ਗਈ, ਔਖੀ ਹੋ ਕੇ ਬੋਲੀ, ਝੂਠਿਆ ਪੀਰਾ, ਮੂੰਹ ਸੰਭਾਲ ਕੇ ਗੱਲ ਕਰ, ਤੇਰੇ ਵਰਗੇ ਪਾਕ ਸਾਫ਼ ਮੇਰੇ ਪਿੱਛੇ ਪਿੱਛੇ ਫਿਰਦੇ ਨੇ।
ਸ਼ਾਹ ਜੀ ਨੇ ਆਪਣੇ ਮੁਰੀਦਾਂ ਬਾਲਕਿਆਂ ਨੂੰ ਇਸ਼ਾਰਾ ਕੀਤਾ। ਉਹ ਕੁੱਦ ਕੇ ਬੇਰਾਂ ਵੱਲ ਵਧੇ, ਪਰ ਮਲਾਹ ਤੇ ਪੇਂਡੂ ਮੁੰਡੇ ਰੁਕਨੂਦੀਨ ਤੇ ਕੁਦਰਤ ਉੱਲਾ ਚੌਧਰੀ ਨੇ ਰੋਕ ਲਏ। ਉਸਤਾਦ ਰਹੀਮੂ ਨੇ ਸਾਰੰਗੀ ਦਾ ਗਜ਼ ਮਾੜਚੂ ਜਿਹੇ ਮੁਰੀਦ ਦੇ ਸਿਰ 'ਚ ਮਾਰਿਆ। ਉਹ ਤੜਫ ਕੇ ਪਿੱਛੇ ਹਟਿਆ ਤੇ ਉਸਤਾਦ ਨੂੰ ਬਦਦੁਆ ਦੇਣ ਲੱਗ ਪਿਆ। ਚੌਧਰੀ ਕੁਦਰਤ ਉੱਲਾ ਬੇਰਾਂ ਨੂੰ ਸਮਝਾ ਕੇ ਪੀਰ ਤੋਂ ਪਰਾਂ ਲੈ ਗਿਆ। ਹੁਣ ਹੜ੍ਹ ਦੇ ਪਾਣੀ ਕੋਲ ਕਨਾਲ ਕੁ ਰੇਤ ਬਚੀ ਹੋਈ ਸੀ। ਪਾਣੀ ਬਰਾਬਰ ਉਧਰ ਹੀ ਵਧ ਰਿਹਾ ਸੀ। ਛਰੇ ਦੀ ਕੋਈ ਜਗ੍ਹਾ ਨਹੀਂ ਸੀ ਨਜ਼ਰ ਆਉਂਦੀ। ਗਿਰਝਾਂ, ਬਗਲੇ, ਟੱਟੂ ਲਈਆਂ ਤੇ ਦੂਜੇ ਜਨੌਰ ਮਚਰਾਂ, ਫੱਡਰਾਂ, ਡੱਡੀਆਂ ਤੇ ਦੂਜਾ ਮਰਦਾਰ ਖਾ ਰਹੇ ਸਨ ਤੇ ਚੀਕਾਂ ਮਾਰ ਰਹੇ ਸਨ। ਸਾਰੇ ਮੁਸਾਫਰ ਹੁਣ ਸੋਚ ਰਹੇ ਸਨ ਬਈ ਪਾਣੀ ਦੀ ਲਹਿਰ ਆਈ ਕਿ ਆਈ, ਉਹ ਰੁੜੇ ਕਿ ਰੁੜੇ। ਜੀ ਭਿਆਣਾ ਹੋ ਕੇ ਚੌਧਰੀ ਕੁਦਰਤ ਉੱਲਾ ਨੇ ਮਲਾਹ ਨੂੰ ਪੁੱਛਿਆ ਕਿ ਭਈ ਉਹਦੀ ਬੇੜੀ ਕਿਸੇ ਕੰਮ ਨਹੀਂ ਆ ਸਕਦੀ? ਮਲਾਹ ਬੋਲਿਆ, ਚੜ੍ਹਦੇ ਦਰਿਆ ਵਿੱਚ ਬੇੜੀ ਪਾਵਣਾ ਅਕਲਾਂ ਦਾ ਕੰਮ ਏ। ਨਹੀਂ, ਚੜ੍ਹਦੇ ਦਰਿਆ ਵਿੱਚ ਬੇੜੀ ਪਾਵਣਾ ਬਹਾਦਰਾਂ ਤੇ ਦਲੇਰਾਂ ਦਾ ਕੰਮ ਏ, ਅਕਲਾਂ ਦਾ ਕੰਮ ਨਹੀਂ। ਰੁਕਨੂਦੀਨ ਬੋਲਿਆ, ਮੈਨੂੰ ਕਿਸੇ ਨਾ ਕਿਸੇ ਤਰ੍ਹਾਂ ਸੁੱਕੇ ਤੇ ਲਾਹ ਦੇ, ਮੈਂ ਤੈਨੂੰ ਪੰਜਾਹ ਰੁਪਏ ਦੇ ਦਿਆਂਗਾ। ਚੌਧਰੀ ਕੁਦਰਤ ਉੱਲਾ ਬੋਲਿਆ, ਤੁਸੀਂ ਚੌਧਰੀ ਜੀ ਮੈਨੂੰ ਇੱਕ ਸੌ ਰੁਪਏ ਦੇ ਦਿਓ ਤਾਂ ਵੀ ਮੈਂ ਬੇੜੀ ਦਰਿਆ ਵਿੱਚ ਨਾ ਪਾਵਾਂ। ਚੱਲ ਮੈਂ ਤੈਨੂੰ ਇੱਕ ਸੌ ਰੁਪਏ ਦੇ ਦਿੰਨਾ, ਮੈਨੂੰ ਪਾਰ ਲੰਘਾ ਦੇ। ਚੌਧਰੀ ਨੇ ਹਿੰਮਤ ਕਰਦਿਆਂ ਹੋਇਆਂ ਆਖਿਆ। ਤੇ ਮੈਂ ਚੌਧਰੀ ਜੀ? ਮੁਜ਼ਾਹਰਾ ਪੁੱਛ ਰਿਹਾ ਸੀ। ਤੇਰਾ ਕੀ ਏ, ਤੂੰ ਤਾਂ ਤਰ ਕੇ ਵੀ ਪਾਰ ਲੰਘ ਜਾਵੇਂਗਾ, ਚੌਧਰੀ ਨੇ ਲਾਪਰਵਾਹੀ ਨਾਲ ਕਿਹਾ। ਤੇ ਜੇ ਮੈਂ ਤਰਦਿਆਂ ਹੋਇਆਂ ਮਰ ਗਿਆ ਫੇਰ? ਮੁਜ਼ਾਹਰਾ ਰੁਕਨੂਦੀਨ ਨੇ ਫੇਰ ਪੁੱਛਿਆ। ਮੈਂ ਤੇ ਤੇਰੀ ਘਰਵਾਲੀ ਤੇ ਨਿਆਣਿਆਂ ਨੂੰ ਭੁੱਖਾ ਨਹੀਂ ਮਰਨ ਦਿੰਦਾ, ਬਹੁਤ ਜ਼ਮੀਨ ਹੈ ਮੇਰੀ। ਮਲਾਹ ਨੇ ਸੌ ਰੁਪਈਆ ਲੈ ਕੇ ਚੌਧਰੀ ਕੁਦਰਤ ਉੱਲਾ ਨੂੰ ਬੇੜੀ ਵਿੱਚ ਬਿਠਾਇਆ ਤੇ ਰੁਕਨੂਦੀਨ ਤੇ ਪੇਂਡੂ ਮੁੰਡੇ ਨੂੰ ਬੇੜੀ ਦਾ ਰੱਸਾ ਫੜਾ ਕੇ ਆਖਿਆ, ਧਰੂ ਕੇ ਛਰੇ ਵਾਲੇ ਪਾਸੇ ਲੈ ਚੱਲੋ। ਉਹ ਆਪ ਵੰਝ ਫੜ ਕੇ ਬੇੜੀ ਵਿੱਚ ਖਲੋ ਗਿਆ। ਜਦ ਬੇਰਾਂ ਕੰਜਰੀ, ਉਸਤਾਦ ਰਹਿਮੂ, ਪੀਰ ਲਹਿਰੀ ਸ਼ਾਹ ਬਾਦਸ਼ਾਹ ਤੇ ਉਹਦੇ ਮੁਰੀਦ ਤੇ ਬਾਲਕਿਆਂ ਨੇ ਇਹ ਕੁਝ ਵੇਖਿਆ ਤੇ ਉਹ ਬੇੜੀ ਵੱਲ ਨੱਸੇ। ਪੀਰ ਜੀ ਬੇੜੀ ਤੱਕ ਨੱਸਣ ਦੌਰਾਨ ਤਿੰਨ ਵਾਰੀ ਤੇ ਬੇਰਾਂ ਕੰਜਰੀ ਦੋ ਵਾਰੀ ਡਿੱਗੇ। ਪਰ ਜਦ ਉਹ ਬੇੜੀ ਦੇ ਨੇੜੇ ਪਹੁੰਚੇ ਤੇ ਮਲਾਹ ਨੇ ਵੰਝ ਸਿਰੋਂ ਉਤਾਂਹ ਚੁੱਕ ਕੇ ਉਹਨਾਂ ਨੂੰ ਉਗਰਦਿਆਂ ਹੋਇਆਂ ਆਖਿਆ, ਪ੍ਰਤੀ ਸਵਾਰੀ ਸੌ ਰੁਪਈਏ ਹੈ, ਜੇ ਮਨਜ਼ੂਰ ਹੈ ਤਾਂ ਬਹਿ ਜਾਓ, ਨਹੀਂ ਤੇ ਪੈਰਾਂ ਤੇ ਪੈਰ ਰੱਖ ਕੇ ਖਲੋਤੇ ਰਹੋ। ਸ਼ਾਹ ਜੀ ਨੇ ਡੱਬ ਵਿੱਚੋਂ ਸੌ ਦਾ ਨੋਟ ਕੱਢਿਆ ਤੇ ਬੋਲਿਆ, ਲੈ ਭਾਈ ਮਲਾਹਾ ਸੌ ਰੁਪਈਆ, ਮੈਨੂੰ ਵਹਿਣ ਦੇ ਬੇੜੀ ਵਿੱਚ। ਜਦ ਉਹਨੇ ਪੈਰ ਪੁੱਟਿਆ ਤੇ ਉਹਦੇ ਸਾਰੇ ਮੁਰੀਦ ਤੇ ਬਾਲਕੇ, ਜਿਹੜੇ ਗਿਣਤੀ ਵਿੱਚ ਕੁੱਲ ਨੌ ਸਨ, ਉਹਨੂੰ ਚਿੰਬੜ ਗਏ ਤੇ ਰੌਲਾ ਪਾਉਣ ਲੱਗ ਪਏ, ਸਾਨੂੰ ਵੀ ਨਾਲ ਚੱਲੋ, ਸਾਨੂੰ ਵੀ ਨਾਲ ਹੀ ਲੈ ਚੱਲੋ ਬਾਦਸ਼ਾਹ ਜੀ। ਮੋਟੇ ਬਾਲਕੇ ਨੇ ਹੱਥ ਮਾਰ ਕੇ ਪੀਰ ਦੀ ਡੱਬ ਵਿੱਚੋਂ ਸਾਰੇ ਨੋਟ ਕੱਢੇ, ਨੌ ਗਿਣ ਕੇ ਮਲਾਹ ਨੂੰ ਦਿੱਤੇ ਤੇ ਬਾਕੀ ਆਪਣੇ ਲੰਮੇ ਚੋਗੇ ਦੀ ਜੇਬ ਵਿੱਚ ਪਾ ਲਏ।
ਪੀਰ ਮੁਰੀਦਾਂ ਤੇ ਬਾਲਕਿਆਂ ਨੂੰ ਗਾਲੀਆਂ ਦਿੰਦਾ ਬੇੜੀ ਵਿੱਚ ਬੈਠ ਗਿਆ ਤੇ ਉਹਦੇ ਨਾਲ ਉਹਦੇ ਸੰਗੀ ਸਾਥੀ ਵੀ। ਜਿਸ ਵੇਲੇ ਬੇਰਾਂ ਨੇ ਦੋ ਸੌ ਰੁਪਏ ਮਲਾਹ ਨੂੰ ਫੜਾਏ ਤੇ ਪੀਰ ਲਹਿਰੀ ਸ਼ਾਹ ਉੱਚੀ ਆਵਾਜ਼ ਨਾਲ ਬੋਲਿਆ, ਬੁੱਢਿਆ, ਇਸ ਨਾਪਾਕ ਔਰਤ ਨੂੰ ਬੇੜੀ ਵਿੱਚ ਨਾ ਬਿਠਾ, ਬੇੜੀ ਇਹਦੇ ਵਜੂਦ ਨਾਲ ਗਰਕ ਹੋ ਜਾਵੇਗੀ। ਮਲਾਹ ਬੋਲਿਆ, ਪਾਕ ਨਾਪਾਕ ਦਾ ਫੈਸਲਾ ਅੱਲਾ ਦੇ ਹੱਥ ਹੈ ਸ਼ਾਹ ਜੀ। ਇਹ ਕਹਿ ਕੇ ਉਸਨੇ ਪੇਂਡੂ ਜਵਾਨ ਤੇ ਰੁਕਨੂਦੀਨ ਮੁਜ਼ਾਰੇ ਨੂੰ ਇਸ਼ਾਰਾ ਕੀਤਾ। ਉਹ ਝਟਪਟ ਪਾਣੀ ਵਿੱਚੋਂ ਦੀ ਬੇੜੀ ਧਰੂ ਕੇ ਛਰੇ ਵੱਲ ਲੈ ਤੁਰੇ। ਜਿੱਥੇ ਪਹਿਲੇ ਮੁਸਾਫਰ ਖਲੋਤੇ ਸਨ, ਦੋ ਮਿੰਟਾਂ ਵਿੱਚ ਉੱਥੇ ਵੀ ਹੜ੍ਹ ਦਾ ਪਾਣੀ ਚੜ੍ਹ ਆਇਆ। ਛਰੇ ਵਿੱਚ ਪਾਣੀ ਬਹੁਤ ਤੇਜ਼ ਸੀ ਤੇ ਉੱਚੀਆਂ ਉੱਚੀਆਂ ਛੱਲਾਂ ਪੈ ਰਹੀਆਂ ਸਨ। ਮਲਾਹ ਦੇ ਇਸ਼ਾਰੇ ਅਤੇ ਪੇਂਡੂ ਜਵਾਨ ਅਤੇ ਰੁਕਨੂਦੀਨ ਛਾਲਾਂ ਮਾਰ ਕੇ ਬੇੜੀ ਵਿੱਚ ਬਹਿ ਗਏ ਅਤੇ ਮਲਾਹ ਵੰਝ ਦੇ ਆਸਰੇ ਬੇੜੀ ਪਾਣੀ ਵਿੱਚ ਲੈ ਤੁਰਿਆ। ਉਹ ਬੇੜੀ ਲੈ ਕੇ ਹਲੇ ਥੋੜ੍ਹੀ ਹੀ ਦੂਰ ਗਿਆ ਸੀ ਕਿ ਪਾਣੀ ਦੀ ਛੱਲ ਬੜੀ ਤੇਜ਼ੀ ਨਾਲ ਵੱਜੀ ਅਤੇ ਸਾਰਾ ਪੂਰ ਨਹਾਤਾ ਗਿਆ। ਬੇਰਾਂ ਦੇ ਰੇਸ਼ਮੀ ਕੱਪੜੇ ਜਿਸਮ ਨਾਲ ਚਿਪਕ ਗਏ ਅਤੇ ਉਹਦਾ ਸੋਨੇ ਵਰਗਾ ਸਰੀਰ ਸਾਰਿਆਂ ਦੀਆਂ ਅੱਖੀਆਂ ਵਿੱਚ ਖੁੱਭ ਗਿਆ। ਮਲਾਹ ਘਬਰਾ ਕੇ ਬੋਲਿਆ, ਅੱਲਾ ਨੂੰ ਯਾਦ ਕਰੋ, ਅੱਲਾ ਨੂੰ, ਉਹੀ ਬੇੜੀ ਬੰਨੇ ਲਾਉਣ ਵਾਲਾ ਏ। ਚੌਧਰੀ ਨੇ ਆਪਣਾ ਖੇਸ ਚੁੱਕਿਆ ਤੇ ਬੇਰਾਂ ਦੇ ਦੁਆਲੇ ਲਪੇਟ ਦਿੱਤਾ। ਵੰਝ ਟੁੱਟ ਗਿਆ ਸੀ ਤੇ ਬੇੜੀ ਡਿੱਕ ਡੋਲੇ ਖਾਂਦੀ ਹੋਈ ਪਾਣੀ ਵਿੱਚੋਂ ਦੀ ਸੂਟ ਨੱਸੀ ਜਾ ਰਹੀ ਸੀ। ਪੀਰ ਤੇ ਪੀਰ ਦੇ ਬਾਲਕੇ ਤੇ ਮੁਰੀਦ ਉੱਚੀ ਉੱਚੀ ਰੋ ਰਹੇ ਸਨ। ਤਰਕਾਲਾਂ ਦੇ ਹਨੇਰੇ ਉਹਨਾਂ ਦਾ ਰੋਣਾ ਬੜਾ ਖੌਫਨਾਕ ਜਾਪਦਾ ਸੀ। ਦੂਜੇ ਦਿਨ ਸਵੇਰੇ ਦਰਿਆ ਦੇ ਲਾਗੇ ਛਾਗੇ ਦੇ ਪਿੰਡਾਂ ਵਿੱਚ ਇਹ ਖਬਰ ਪਹੁੰਚੀ ਬਈ ਰਾਤ ਛਰੇ ਵਿੱਚ ਇੱਕ ਬੇੜੀ ਮੁੱਧੀ ਹੋਈ ਪਈ ਹੈ। ਬਾਕੀ ਸਾਰੇ ਬਚ ਗਏ ਨੇ, ਪਰ ਜਵਾਲ ਦਾ ਪੀਰ, ਸਿਆਲਕੋਟ ਦੀ ਕੰਜਰੀ ਤੇ ਰਹਿਮਤਪੁਰ ਦਾ ਚੌਧਰੀ ਡੁੱਬ ਕੇ ਮਰ ਗਏ ਨੇ। ਚੌਧਰੀ ਦੀ ਲਾਸ਼ ਤੇ ਲਾਪਤਾ ਏ, ਪਰ ਪੀਰ ਤੇ ਕੰਜਰੀ ਦੀਆਂ ਲਾਸ਼ਾਂ ਮਿਲ ਗਈਆਂ ਨੇ। ਉਹਨਾਂ ਦੀਆਂ ਲਾਸ਼ਾਂ ਕਮਾਦ ਵਿੱਚ ਲੁਕੀਆਂ ਹੋਈਆਂ ਸਨ ਤੇ ਉਹਨਾਂ ਦੋਨਾਂ ਨੇ ਆਪਸ ਵਿੱਚ ਜੱਫੀ ਪਾਈ ਹੋਈ ਸੀ। ਸ਼ੁਕਰੀਆ।